Ludhiana ਦੇ ਜਲੰਧਰ ਬਾਈਪਾਸ ਫਰੂਟ ਮੰਡੀ ਵਿਖੇ ਫਰੂਟ ਦੇ ਵਧੇ ਹੋਏ ਰੇਟ ਦੇ ਬਾਰੇ ਜਦੋਂ ਫਰੂਟ ਮੰਡੀ ਦੇ ਪ੍ਰਧਾਨ ਕਮਲ ਗੁੰਬਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕਰੋਨਾ ਦੀ ਮਹਾਮਾਰੀ ਤੋਂ ਬਾਅਦ ਪੰਜਾਬ 'ਚ ਫਰੂਟ ਦਾ ਰੇਟ ਸਿਰ ਤੋਂ ਉੱਪਰ ਚੜ੍ਹ ਗਿਆ ਹੈ ਅਤੇ ਪ੍ਰਧਾਨ ਦਾ ਕਹਿਣਾ ਸੀ ਕਿ PETROL ਅਤੇ DIESEL ਦੇ ਰੇਟ ਵਧਣ ਨਾਲ ਵੀ ਫਰੂਟ ਤੇ ਬਹੁਤ ਅਸਰ ਪੈ ਰਿਹਾ ਹੈ। ਉੱਥੇ ਹੀ ਜਦੋਂ ਆੜ੍ਹਤੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੰਡੀ ਦੇ ਵਿੱਚ ਫਰੂਟ ਦੇ ਰੇਟ ਵਧਣ ਦੇ ਨਾਲ ਫਰੂਟ ਵਿਕ ਵੀ ਨਹੀਂ ਰਹੇ।
ਵੀ ਦੇਖਦੇ ਆ ਰਹੇ ਹਾਂ ਵੀ ਜਿਵੇਂ ਰੋਜ਼ PETROL DIESEL ਦੇ ਦਾਮ ਆਏ ਦਿਨ ਵੱਧਦੇ ਜਾ ਰਹੇ ਨੇ ਔਰ ਇਸ ਚੀਜ਼ ਨੂੰ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਨਕੇਲ ਪਾਉਣ ਲਈ, ਕਿਉਂਕਿ ਜਦੋਂ ਜਦੋਂ ਪੈਟਰੋਲੀਅਮ ਦੇ ਰੇਟ ਵੱਧਦੇ ਆ ਉਦੋਂ ਉਦੋਂ ਹਰ ਚੀਜ਼ ਦੀ ਮਹਿੰਗਾਈ ਹੁੰਦੀ ਹੈ, ਚਾਹੇ ਉਹ ਕੋਈ ਰਾਸ਼ਨ ਹੈ, ਚਾਹੇ ਉਹ ਕੋਈ ਫਰੂਟ ਹੈ, ਚਾਹੇ ਸਬਜ਼ੀ ਹੈ। ਹਰ ਚੀਜ਼ ਦਾ ਜਿਹੜਾ ਇੱਕ ਤਾਲੁਕਾਤ ਹੈ ਉਹ PETROL DIESEL ਪੈਟਰੋਲੀਅਮ ਦੇ ਸਿਰ ਦੇ ਉੱਤੇ ਹੈ।
ਹੂੰ।
ਸੋ ਇਸ ਕਰਕੇ ਕੁਛ ਇਹ ਵੀ ਦੱਸਣਾ ਚਾਹੂੰਗਾ ਉੱਥੇ ਹੀ ਵੀ ਜਿੱਥੇ ਸਾਡੇ ਕਿਸਾਨ ਭਰਾ ਇੱਕ ਲੰਬੇ ਅਰਸੇ ਤੋਂ ਬਾਰਡਰਾਂ 'ਤੇ ਬੈਠੇ ਹੋਏ ਨੇ, ਇੱਕ ਮਾਲਾਂ ਦੀ ਕੋਈ ਦੇਖ ਰੇਖ ਨਾ ਹੋਣ ਕਰਕੇ ਵੀ ਮਾਲ ਮੰਡੀ ਦੇ ਵਿੱਚ ਘੱਟ ਆ ਰਿਹਾ ਹੈ, ਕੁਛ ਮਾਲਾਂ ਦੀ ਅਰਾਈਵਲ ਬਹੁਤ ਹੀ ਜ਼ਿਆਦਾ ਸਲੋਅ ਹੈ, ਉਹਦੇ ਕਰਕੇ ਕੁਛ ਰੇਟ ਅੱਜ ਦੀ ਡੇਟ 'ਚ ਜਿਹੜੇ ਉੱਤੇ ਪਹੁੰਚੇ ਹੋਏ ਨੇ।
ਸਰ, ਕੀ ਕਹਿਣਾ ਚਾਹੋਗੇ, ਜਿਹੜਾ ਗਰੀਬ ਬੰਦਾ ਉਹ ਤਾਂ ਮਤਲਬ ਫਰੂਟ ਵਗੈਰਾ ਲੈ ਨਹੀਂ ਸਕਦਾ, ਤੇ ਸਰ ਕਿਸ ਤਰੀਕੇ ਨਾਲ ਦੇਖਦੇ ਹੋ?
ਜੇ ਅੱਜ ਦੇ ਹਾਲਾਤ ਆਪਾਂ ਦੇਖੀਏ, ਅਗਰ ਫਰੂਟ ਵੀ ਕਹੀਏ ਮਹਿੰਗਾ ਵਾ, ਜੋ ਪਿਛਲੇ 2 ਸਾਲਾਂ ਤੋਂ ਕੋਵਿਡ ਦੇ ਦੌਰਾਨ ਹਾਲਾਤ ਰਹੇ ਨੇ, ਉਹ ਦੌਰਾਨ ਦੇ ਵਿੱਚ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਫਰੂਟ ਤਾਂ ਕਿਸੇ ਪਾਸੇ ਜਿਹੜੀ ਸੇਲ ਹੈ ਉਹ ਦਿਨ ਪ੍ਰਤੀ ਦਿਨ ਥੱਲੇ ਦੀ ਥੱਲੇ ਆਉਂਦੀ ਗਈ ਹੈ, ਕਿਉਂਕਿ ਹਰ ਬੰਦਾ ਚਾਹੇ ਮਿਡਲ ਵਰਗ ਦਾ ਵੀ ਬੰਦਾ ਵਾ, ਉਹ ਵੀ ਵਿਚਾਰਾ ਅੱਜ ਦੀ ਡੇਟ 'ਚ ਇਹ ਸੋਚਦਾ ਵਾ ਵੀ ਮੈਂ ਆਪਣੇ ਘਰ ਸਬਜ਼ੀ ਲੈ ਕੇ ਜਾਵਾਂ, ਅਗਰ ਪਲੱਸ ਪੈਸੇ ਹੋਣ ਉਹਦੇ ਕੋਲ ਉਹ ਤਾਂ ਕਿਧਰੇ ਫਰੂਟ ਵੱਲ ਝਾਕ ਦੇਖਦਾ, ਨਹੀਂ ਤਾਂ ਅਦਰਵਾਈਜ਼ ਨਹੀਂ ਦੇਖਦਾ, ਕਿਉਂਕਿ ਜੋ ਹਾਲਾਤ 2 ਸਾਲਾਂ ਤੋਂ ਚੱਲਦੇ ਆ ਰਹੇ ਹੈ ਕੋਵਿਡ ਦੇ ਦੌਰਾਨ ਜਿੰਨਾ ਲੋਕਾਂ ਦਾ ਨੁਕਸਾਨ ਹੋਇਆ, ਚਲੋ ਮਾੜੇ ਬੰਦੇ ਵੱਲ ਵੀ ਹਰ ਕਿਸੇ ਨੇ ਧਿਆਨ ਕੀਤਾ ਵਾ, ਇੱਕ ਮਿਡਲ ਵਰਗ ਐਸਾ ਵਾ ਜਿਹੜਾ ਕਦੀ ਵੀ ਅੱਗੇ ਨਹੀਂ ਆਉਂਦਾ, ਕਦੀ ਵੀ ਆਪਣੀ ਪ੍ਰੋਬਲਮਸ ਨਹੀਂ ਦੱਸਦਾ, ਬਟ ਸ਼ਰਮ ਦੇ ਮਾਰੇ ਉਹ ਬਸ ਆਪਣੇ ਹੀ ਅੰਦਰ ਮਰਦਾ ਹੀ ਰਹਿੰਦਾ ਵਾ। ਉਹ ਮਿਡਲ ਕਲਾਸ ਬੰਦਾ ਜੋ ਕਿ ਡੇਲੀ ਵੇਜ ਕਮਾਉਣ ਵਾਲਾ, ਖਾਣ ਵਾਲਾ, ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਬਹੁਤ ਹੀ ਜ਼ਿਆਦਾ ਪਰਹੇਜ਼ ਕਰਦਾ ਵਾ ਵੀ ਮੈਂ ਕਿਸੇ ਦੇ ਅੱਗੇ ਹੱਥ ਨਹੀਂ ਅੱਡ ਸਕਦਾ। ਔਰ ਇਸ ਚੀਜ਼ ਦੀ ਪ੍ਰੋਬਲਮ ਅੱਜ ਦੀ ਡੇਟ 'ਚ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਮਹਿੰਗਾਈ ਦਿਨ ਪੇ ਦਿਨ ਵੱਧਦੀ ਜਾ ਰਹੀ ਹੈ ਔਰ ਕਮਾਈਆਂ ਜੋ ਹੈ ਪ੍ਰਤੀ ਦਿਨ ਥੱਲੇ ਜਾਂਦੀਆਂ ਜਾ ਰਹੀਆਂ ਨੇ।
ਜੇ ਪ੍ਰਧਾਨ ਜੀ ਗੱਲ ਕਰੀਏ, ਅੱਜ ਵੀ ਮੰਡੀ ਦਾ ਜਿਹੜਾ ਦੌਰਾ ਕੀਤਾ, ਬਾਰਿਸ਼ ਪੈ ਰਹੀ ਹੈ ਤੇ ਸੌਦਾ ਸਾਰਿਆਂ ਦਾ ਬਚਿਆ ਹੋਇਆ, ਸਰ ਕੀ ਕਾਰਨ ਸਮਝਦੇ ਹੋ?
ਦੇਖੋ, ਬਾਰਿਸ਼ ਦੇ ਦੌਰਾਨ ਇਹ ਤਾਂ ਖੁਦਾ ਦਾ ਇੱਕ ਕਹਿਰ ਹੈ ਜਿਹਨੂੰ ਕੋਈ ਵੀ ਨਹੀਂ ਰੋਕ ਸਕਦਾ।
ਹੂੰ।
ਬਾਰਿਸ਼ ਦੇ ਦੌਰਾਨ ਫਰੂਟ ਸਬਜ਼ੀ ਵੈਸੇ ਹੀ ਬਹੁਤ ਜ਼ਿਆਦਾ ਮੰਦੀ ਹੋ ਜਾਂਦੀ ਹੈ, ਕਿਉਂਕਿ ਜਦ ਅੱਡੇ ਹੀ ਨਹੀਂ ਲੱਗਣਗੇ ਬਾਜ਼ਾਰਾਂ ਦੇ ਵਿੱਚ, ਨਾ ਰੇਹੜੀਆਂ ਲੱਗਣਗੀਆਂ, ਨਾ ਦੁਕਾਨਾਂ ਲੱਗਣਗੀਆਂ, ਕੋਈ ਗ੍ਰਾਹਕ ਨਹੀਂ ਹੋਏਗਾ, ਅਤੇ ਇੱਥੇ ਸਾਡੇ ਕੋਲ ਮੰਡੀ ਦੇ ਵਿੱਚ ਗ੍ਰਾਹਕ ਕਿੱਥੋਂ ਪਹੁੰਚੇਗਾ?
ਤੇ ਸਰ, ਜਿਹੜਾ ਫਰੂਟ ਦਾ ਭਾਅ ਦਿਨ ਬਰ ਦਿਨ ਮਹਿੰਗਾ ਹੋ ਰਿਹਾ ਸਰ, ਕਾਰਨ ਕੀ? ਸਰ, ਕੀ ਨਾਮ ਹੈ ਤੁਹਾਡਾ, ਕਿੰਨੇ ਨੰਬਰ ਫੜ ਹੈ?
ਜੀ, ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਮੈਂ Ludhiana ਫਰੂਟ ਮੰਡੀ ਆੜ੍ਹਤੀ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਹਾਂ ਜੀ ਤੇ ਮੇਰਾ ਸ਼ੈੱਡ ਨੰਬਰ 10 ਹੈ ਜੀ।
ਤੇ ਸਰ, ਜਿਹੜਾ ਫਰੂਟ ਦਿਨ ਬਰ ਦਿਨ ਮਹਿੰਗਾ ਹੁੰਦਾ ਜਾ ਰਿਹਾ ਸਰ, ਕਿਸ ਤਰੀਕੇ ਨਾਲ ਦੇਖਦੇ ਹੋ?
ਜੀ, ਮੇਰੇ ਬਿਹਾਫ ਦੇ ਨਾਲ ਫਰੂਟ ਮਹਿੰਗੇ ਹੋਣ ਦੇ ਕਈ ਕਾਰਨ ਨੇ। ਸਭ ਤੋਂ ਵੱਡਾ ਤਾਂ ਮਹਿੰਗਾਈ ਦਾ ਮੁੱਦਾ ਜਿਹੜਾ ਚੱਲਦਾ ਪਿਆ ਇਸ ਟਾਈਮ, PETROL ਐਂਡ DIESEL ਦੀ ਜਿਹੜੀ ਮਾਰ ਟਰਾਂਸਪੋਰਟੇਸ਼ਨ ਤੇ ਪੈ ਰਹੀ ਹੈ, ਉਹ ਮਹਿੰਗਾਈ ਦਾ ਸਭ ਤੋਂ ਵੱਡਾ ਕਾਰਨ ਹੈ। ਉਹ ਤੋਂ ਇਲਾਵਾ ਲੇਬਰ ਦੀ ਜਿਹੜੀ ਸਭ ਤੋਂ ਘੱਟ ਉੱਥੇ ਮੰਡੀ 'ਚ ਅਰਾਈਵਲ ਹੋ ਰਹੀ ਹੈ। ਲੇਬਰ ਜਿਹੜੀ ਹੈ, ਪ੍ਰਵਾਸੀ ਮਜ਼ਦੂਰ ਜਿਹੜੇ ਜਾ ਚੁੱਕੇ ਨੇ, ਉਹ ਵਾਪਸੀ ਨਹੀਂ ਕਰ ਰਹੇ, ਕਿਉਂਕਿ ਆਪਣੇ ਘਰਾਂ ਨੂੰ ਕੋਵਿਡ ਦੇ ਦੌਰਾਨ ਚਲੇ ਗਏ, ਕੁਝ ਮਹਿੰਗਾਈ ਕਰਕੇ ਚਲੇ ਗਏ, ਤਨਖਾਹਾਂ ਨਹੀਂ ਮਿਲੀਆਂ ਤੇ ਕੁਝ ਉਹਨਾਂ ਨੂੰ ਰਹਿਣ ਬਸੇਰੇ ਕਰਕੇ ਔਖੇ ਹੋ ਗਏ। ਸੋ ਇਹ ਸਾਰੀਆਂ ਚੀਜ਼ਾਂ ਮਹਿੰਗਾਈ ਦੀ ਮਾਰ ਨੂੰ ਸਾਡੇ ਮੰਡੀ ਨੂੰ ਬਹੁਤ ਜ਼ਿਆਦਾ ਦਿੱਕਤ ਦੇ ਰਹੀ ਹੈ।
ਤੇ ਸਰ, ਕਿਸਾਨ ਵੀ ਜਿਹੜੇ ਬੈਠੇ ਨੇ, ਉਹ ਵੀ ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ ਹਾਂ ਵੀ ਇਫੈਕਟ ਪੈ ਰਿਹਾ ਦਿਨ ਬਰ ਦਿਨ ਜਿਹੜੀ ਮਹਿੰਗਾਈ ਹੋ ਰਹੀ ਹੈ?
ਬਿਲਕੁਲ ਪੈ ਰਿਹਾ ਜੀ। ਕਿਸਾਨ ਵੀਰ ਜਿਹੜਾ ਆਪਣੇ ਖੇਤੀ ਨੂੰ ਛੱਡ ਕੇ, ਆਪਦੇ ਘਰ ਪਰਿਵਾਰ ਛੱਡ ਕੇ, ਜਿੰਨੀ ਕੁ ਫਸਲ ਉਹਨਾਂ ਨੇ ਕਰਨੀ ਹੈ, ਚਾਹੇ ਉਹ ਆਪਣਾ ਅਬੋਹਰ ਸਾਈਡ ਦੀ ਲਾ ਲਓ ਜਾਂ ਆਪਣੇ ਬੈਲਟ ਲਾ ਲਓ, ਫਰੂਟ ਦੀ ਬੈਲਟ ਹੈ ਜਾਂ ਹੋਰ ਸਾਈਡਾਂ ਦੀ ਬੈਲਟ ਹੈ, ਜਿਹੜੀ ਆਲੂ ਦੀ ਬੀਜ ਖਪਤ ਹੋਣੀ ਹੈ, ਉਹ ਸਾਰਾ ਮਾਰ ਸਾਡੇ ਵਪਾਰ ਤੇ ਹੀ ਪੈ ਰਹੀ ਹੈ ਜੀ।
ਹੂੰ ਓਕੇ।
Ludhiana ਤੋਂ ਬਿਊਰੋ ਰਿਪੋਰਟ, SMZ news.